ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਭਾਵੇਂ ਹਰਿਆਣਾ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਇੱਥੇ ਬੈਠੇ ਜਿਹੜੇ ਕਿਸਾਨ ਨੇ ਹੁਣ ਆਪਣੀ ਛੱਤ ਜਿਹੜੀ ਆ ਉਹ ਬਣਾਉਣ ਲੱਗੇ ਨੇ, ਆਸ਼ਿਆਨੇ ਜਿਹੜੇ ਨੇ ਉਹ ਆਪਣੇ ਬਣਾਉਣ ਲੱਗ ਪਏ ਨੇ, ਕਿਉਂਕਿ ਲਗਾਤਾਰ ਬਰਸਾਤ ਦੀ ਜੇਕਰ ਗੱਲ ਕਰੀਏ ਤਾਂ ਬਰਸਾਤ ਦੌਰਾਨ ਕਾਫੀ ਜ਼ਿਆਦਾ ਖਾਣ ਪੀਣ ਦਾ ਰਸਦ ਜਿਹੜਾ ਹੈਗਾ ਉਹ ਭਿੱਜਿਆ ਭਿੱਜਿਆ ਜਾ ਰਿਹਾ ਤੇ ਖਰਾਬ ਹੋ ਰਿਹਾ, ਜਿਸ ਨੂੰ ਲੈ ਕੇ ਹੁਣ ਦੇਖ ਸਕਦੇ ਹੋ ਕਿ ਦਿੱਲੀ ਵਾਂਗ ਜਿਹੜੇ ਬਾਂਸ ਉਹਨਾਂ ਦਾ ਇਸਤੇਮਾਲ ਕਰਕੇ ਜਿਹੜੇ ਆਸ਼ਿਆਨੇ ਨੇ ਆਪਣੇ ਉਹ ਬਣਾਉਣੇ ਸ਼ੁਰੂ ਕਰ ਦਿੱਤੇ ਆ। ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ ਜਿੱਥੇ ਤਰਪਾਲਾਂ ਤੇ ਪੱਕੇ ਜਿਹੜੇ ਆਸ਼ਿਆਨੇ ਨੇ ਉਹ ਬਣਾਉਣੇ ਜਿਹੜੇ ਸ਼ੁਰੂ ਕਰ ਦਿੱਤੇ ਨੇ ਤੇ ਸਾਡੇ ਨਾਲ ਨੌਜਵਾਨ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਦੇਖ ਸਕਦੇ ਹੋ ਇੱਧਰ ਤਸਵੀਰਾਂ ਦੇ ਵਿੱਚ ਕਿ ਤਮਾਮ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖਿਆ ਕਿ ਦਿੱਲੀ ਕਿਸ ਤਰ੍ਹਾਂ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਬਾਂਸਾਂ ਦੇ ਨਾਲ ਜਿਹੜੇ ਹੈਗੇ ਆਸ਼ਿਆਨੇ ਰਹਿਣਯੋਗ ਘਰ ਜਿਹੜੇ ਨੇ ਉਹ ਤਿਆਰ ਕੀਤੇ ਗਏ ਸੀ ਤੇ ਹੁਣ ਸ਼ੁਰੂਆਤ ਸ਼ੰਭੂ ਬਾਰਡਰ ਤੇ ਵੀ ਹੋ ਚੁੱਕੀ ਹੈ। ਬਾਂਸਾਂ ਦਾ ਆਉਣਾ ਜਿਹੜਾ ਹੈਗਾ ਜਾਰੀ ਹੋ ਚੁੱਕਿਆ ਤੇ ਨੌਜਵਾਨ ਸਾਡੇ ਨਾਲ ਮੌਜੂਦ ਆ। ਕਿਵੇਂ ਦੇਖਦੇ ਹੋ, ਹਾਲਾਂਕਿ ਫੈਸਲਾ ਆਣਾ ਹੈ, ਜਾਣਾ ਨਹੀਂ ਜਾਣਾ, ਪਰ ਤੁਸੀਂ ਪਹਿਲਾਂ ਬਾਂਸ ਲਿਆ ਕੇ ਆਸ਼ਿਆਨੇ ਤਿਆਰ ਕਰ ਲਏ?
ਦੇਖੋ ਜੀ, ਸਾਡਾ ਫੈਸਲਾ ਦਿੱਲੀ ਦਾ ਅਟੱਲ ਹੈ ਜੀ। ਦੂਜੀ ਗੱਲ, ਜਿਹੜਾ ਤੁਸੀਂ ਆਸ਼ੀਆਨੇ ਦੀ ਗੱਲ ਕੀਤੀ ਹੈ, ਦੋ ਦਿਨ ਹੋ ਗਏ ਬਾਰਿਸ਼ ਬੜੀ ਪੈ ਰਹੀ ਹੈ। ਸਾਡਾ ਲੰਗਰ ਪਾਣੀ ਦਾ ਜੋ ਪ੍ਰਬੰਧ ਹੈ ਉਹਦੇ ਉਹਦੇ ਵਾਸਤੇ ਇੰਨਾ ਕੁ ਆਸ਼ੀਆਨਾ ਚੱਲਦਾ ਫਿਰਦਾ ਆਸ਼ੀਆਨਾ ਬਣਾਇਆ ਹੈ। ਜਦੋਂ ਬਾਰਡਰ ਖੁੱਲੂਗੇ ਉਸ ਤੋਂ ਬਾਅਦ ਸਾਡਾ ਫੈਸਲਾ ਅਟੱਲ ਅੱਗੇ ਨੂੰ ਜਾਣ ਦਾ।
ਕੋਈ ਔਂਕੜਾਂ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ?
ਦੇਖੋ, ਜਦੋਂ ਘਰਾਂ ਤੋਂ ਨਿਕਲਦੇ ਆ ਜੀ ਔਕੜਾਂ ਆਈ ਕਰਦੀਆਂ, ਔਕੜਾਂ ਤੋਂ ਘਬਰਾਉਣ ਵਾਲੇ ਨਹੀਂ। ਅਸੀਂ ਜੰਗਲਾਂ ਦੇ ਵਿੱਚ ਸਾਡੇ ਪੁਰਖੇ ਰਹੇ ਵੇ ਆ, ਰਾਤਾਂ ਕੱਟੀਆਂ ਵੀਆਂ। ਅੱਜ ਤਾਂ ਅਸੀਂ ਫੇਰ ਸੜਕਾਂ ਤੇ ਬੈਠੇ ਆ, ਸਾਡੇ ਕੋਲ ਆਪਣੇ ਸਾਧਨ ਹੈ, ਕੋਈ ਚੱਕਰ ਨਹੀਂ। ਔਕੜਾਂ ਜਦੋਂ ਘਰ ਤੋਂ ਨਿਕਲਣੀ ਆਏ ਤੇ ਡਟ ਕੇ ਅਸੀਂ ਖੜੇ ਆ ਜੀ ਇੱਥੇ।
ਕਿੰਨੇ ਕੁ ਨੌਜਵਾਨ ਜਿਹੜਾ ਦੇਖ ਰਹੇ ਹੋ ਤੁਹਾਡੇ ਇਸ ਅੰਦੋਲਨ ਦੇ ਵਿੱਚ ਲਗਾਤਾਰ ਆ ਰਹੇ ਨੇ?
ਦੇਖੋ, ਹਰ ਰੋਜ਼ ਸਾਡੇ ਵੀਰੇ ਆ ਸਾਰੇ ਉਰੇ ਬੈਠੇ। ਇਹ ਇੱਕ ਪਤਾ ਨਹੀਂ ਕਿਹਨੇ ਹਊਆ ਉਡਾਇਆ ਵਾ ਕਿ ਨੌਜਵਾਨ ਨਹੀਂ ਆਉਂਦੇ ਜੀ, ਨੌਜਵਾਨ ਘਰ ਨੂੰ ਮੁੜ ਗਏ ਜੀ। ਇੱਥੇ ਦੇਖ ਲਓ ਹੁਣ ਤੁਸੀਂ, ਸਾਰੇ ਨੌਜਵਾਨ ਹੈ।
ਮਤਲਬ ਆਪਣੀ ਤਿਆਰੀ ਜਿਹੜੀ ਹੈਗਾ ਰਹਿਣ ਦੀ ਹੁਣ ਪੂਰੀ ਕਰ ਰਹੇ ਹੋ?
ਨਹੀਂ, ਬਿਲਕੁਲ, ਇਹ ਲੰਗਰ ਦੀ ਤਿਆਰੀ ਹੈ ਜੀ, ਰਹਿਣ ਦੀ ਨਹੀਂ, ਇਹ ਲੰਗਰ ਦੀ ਤਿਆਰੀ ਹੈ, ਕਿਉਂਕਿ ਲੰਗਰ ਟਰਾਲੀਆਂ 'ਚ ਨਹੀਂ ਬਣਦਾ।
ਬਿਲਕੁਲ ਜੀ। ਹਾਂ ਬਜ਼ੁਰਗੋ, ਕਿਵੇਂ ਦੇਖਦੇ ਹੋ ਬਾਂਸ ਦੁਬਾਰਾ ਫੇਰ ਅੰਦੋਲਨ ਦੇ ਵਿੱਚ ਆ ਗਏ ਆ, ਦੁਬਾਰਾ ਫੇਰ ਜਿਹੜੇ ਹੈਗੇ ਆ ਆਸ਼ਿਆਨੇ ਕਹਿ ਲਓ ਜਾਂ ਬਣਨੇ ਸ਼ੁਰੂ ਹੋ ਗਏ ਨੇ?
ਇਹ ਮੈਂ ਗੁਰਨਾਮ ਸਿੰਘ ਜਸਣਾ, ਸੂਬਾ ਜਨਰਲ ਸਕੱਤਰ ਕਿਸਾਨ ਯੂਨੀਅਨ ਸ਼ੇਰੇ ਪੰਜਾਬ। ਇਹ ਇੱਕ ਸਾਡੀ ਲੰਬੇ ਸੰਘਰਸ਼ ਦੀ ਤਿਆਰੀ ਦਾ ਹਿੱਸਾ ਹੈ। ਸਾਨੂੰ ਜਿੰਨੀ ਦੇਰ ਮਰਜ਼ੀ ਇੱਥੇ ਬੈਠਣਾ ਪਵੇ, ਅਸੀਂ ਆਪਣੀਆਂ ਮੰਗਾਂ ਮਨਵਾ ਕੇ ਹੀ ਜਾਵਾਂਗੇ। ਤੁਸੀਂ ਸਵਾਲ ਕੀਤਾ ਸੀ ਕਿ ਨੌਜਵਾਨ ਘੱਟ ਸ਼ਿਰਕਤ ਕਰਦੇ ਨੇ। ਹਾਲੇ ਕੱਲ੍ਹ ਦੀ ਉਹ ਗੱਲ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਨੌਜਵਾਨ ਸ਼ਿਰਕਤ ਕਰਕੇ ਗਏ ਨੇ ਔਰ ਸੱਤ ਤਰੀਕ ਨੂੰ ਫੇਰ ਆ ਰਹੇ ਨੇ। ਦੇਖੋ, ਇਸ ਸੰਘਰਸ਼ ਨੂੰ ਹੁਲਾਰਾ ਦੇਣ ਵਾਸਤੇ ਸਾਡੀ ਨੌਜਵਾਨੀ ਤਿਆਰ ਬਰ ਤਿਆਰ ਹੈ, ਕਿਉਂਕਿ ਸਾਡੇ ਵੀ ਬੱਚੇ ਨੇ ਜਿਹੜੇ ਸਾਨੂੰ ਉਡੀਕਦੇ ਨੇ, ਸਾਡੇ ਵੀ ਆਪਣੇ ਕਈ ਬੱਚਿਆਂ ਨੂੰ ਸਹੂਲਤਾਂ ਦੇਣ ਦੇ ਸਾਡੇ ਆਪਣੇ ਥੌਟਸ ਨੇ, ਜਿਨ੍ਹਾਂ ਨੂੰ ਪੂਰਾ ਕਰਨ ਵਾਸਤੇ ਸਾਡੀ ਵੀ ਆਮਦਨ ਵਧਣੀ ਚਾਹੀਦੀ ਹੈ। ਸੋ ਮੈਂ ਸਰਕਾਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਜੋ ਇਹ ਸਾਡਾ ਸੰਘਰਸ਼ ਵਿੱਢਿਆ ਹੋਇਆ, ਇਸ ਨੂੰ ਜਲਦੀ ਤੋਂ ਜਲਦੀ ਨੇਪਰੇ ਚਾੜ੍ਹਿਆ ਜਾਵੇ। ਤੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜਿਹੜੀਆਂ ਇਹ ਮੰਗਾਂ ਨੇ, ਇਹ ਮੰਗਾਂ ਤਾਂ ਹੈਗੀਆਂ ਨੇ ਸਾਡੀਆਂ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦੀਆਂ, ਇਸ ਤੋਂ ਇਲਾਵਾ ਸਾਡੇ ਪੰਜਾਬੀ ਕਿਸਾਨਾਂ ਦੀ ਵੀ ਕੁਝ ਮੰਗਾਂ ਨੇ।
ਬਿਲਕੁਲ ਜੀ, ਦੇਖ ਸਕਦੇ ਹੋ ਕਿ ਨੌਜਵਾਨ ਲਗਾਤਾਰ ਇੱਥੇ ਸੇਵਾ ਨਿਭਾ ਰਹੇ ਨੇ ਤੇ ਹੁਣ ਜਿਹੜਾ ਹੈਗਾ ਬਰਸਾਤ ਨੂੰ ਵੇਖਦੇ ਲਾ ਲਓ ਜਾਂ ਫਿਰ ਲੰਗਰ ਦੀ ਵਿਵਸਥਾ ਦੇ ਲਈ ਜਾਂ ਫਿਰ ਰਹਿਣ ਦੀ ਵਿਵਸਥਾ ਦੇ ਲਈ ਜਿਹੜੇ ਬਾਂਸਾਂ ਦੇ ਜਿਹੜੇ ਆਸ਼ੀਆਨੇ ਨੇ ਉਹ ਦੁਬਾਰਾ ਤੋਂ ਬਣਨੇ ਸ਼ੁਰੂ ਹੋ ਚੁੱਕੇ ਨੇ ਸ਼ੰਭੂ ਬਾਰਡਰ ਤੇ। ਵੇਖਣਾ ਹੋਏਗਾ ਕਿ ਅਗਲੀ ਰਣਨੀਤੀ ਤੇ ਅਗਲਾ ਫੈਸਲਾ ਕੀ ਹੋਏਗਾ, ਅੱਗੇ ਵਧਣਾ ਆ ਜਾਂ ਫਿਰ ਇੱਥੇ ਹੀ ਹੋਰ ਕੁਝ ਦਿਨ ਬੈਠਣ ਲਈ ਮਜਬੂਰ ਹੋਣਾ ਪਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਸ਼ੰਭੂ ਬਾਰਡਰ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।